ਬਠਿੰਡਾ ਕੇਂਦਰੀ ਸਹਿਕਾਰੀ ਬੈਂਕ ਬਠਿੰਡਾ ਦੀ ਬ੍ਰਾਂਚ ਦਾਣਾ ਮੰਡੀ ਦਾ ਅੱਜ ਕੀਤਾ ਗਿਆ ਨਵੀਂ ਬਿਲਡਿੰਗ ਦਾ ਉਦਘਾਟਨ, ਜਿਸ ਦੇ ਵਿੱਚ ਪੰਜਾਬ ਰਾਜ ਸਹਿਕਾਰੀ ਬੈਂਕ ਚੰਡੀਗੜ੍ਹ ਦੇ ਚੇਅਰਮੈਨ ਜਗਦੇਵ ਸਿੰਘ ਮਾਨ ਨੇ ਕੀਤੀ ਸ਼ਿਰਕਤ। ਇਸ ਮੌਕੇ ਉਹਨਾਂ ਦੇ ਨਾਲ ਹਰਜੀਤ ਸਿੰਘ ਸੰਧੂ, ਮੈਨੇਜਿੰਗ ਡਾਇਰੈਕਟਰ, ਪੰਜਾਬ ਰਾਜ ਸਹਿਕਾਰੀ ਬੈਂਕ ਚੰਡੀਗੜ੍ਹ ਅਤੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੀ ਹਾਜ਼ਰ ਸਨ ਅਤੇ ਇਸ ਮੌਕੇ ਉਹਨਾਂ ਦੇ ਨਾਲ ਸੁਖਦੀਪ ਸਿੰਘ ਭਿੰਡਰ, ਡਾਇਰੈਕਟਰ ਦਾ ਪੰਜਾਬ ਰਾਜ ਸਹਿਕਾਰੀ ਬੈਂਕ ਚੰਡੀਗੜ੍ਹ ਅਤੇ ਤੇਜੇਸ਼ਵਰ ਸਿੰਘ, ਉਪ ਰਜਿਸਟਰਾਰ ਸਹਿਕਾਰੀ ਸਭਾਵਾਂ ਬਠਿੰਡਾ ਅਤੇ ਉਹਨਾਂ ਦੇ ਨਾਲ ਸ੍ਰੀ ਭਾਸਕਰ ਸਿੰਘ, ਮੈਨੇਜਿੰਗ ਡਾਇਰੈਕਟਰ ਅਤੇ ਸੁਖਪਾਲ ਸਿੰਘ ਬਰਾੜ, ਜ਼ਿਲ੍ਹਾ ਮੈਨੇਜਰ ਅਤੇ ਉਹਨਾਂ ਦੇ ਨਾਲ ਹੋਰ ਲਖਵਿੰਦਰ ਸਿੰਘ ਬਰਾੜ, ਜ਼ਿਲ੍ਹਾ ਮੈਨੇਜਰ ਸ੍ਰੀ ਮੁਕਤਸਰ ਸਾਹਿਬ, ਨਵਦੀਪ ਸਿੰਘ ਜੀਦਾ, ਚੇਅਰਮੈਨ ਸ਼ੂਗਰਫੈੱਡ, ਰਕੇਸ਼ ਪੁਰੀ, ਚੇਅਰਮੈਨ ਪੰਜਾਬ ਰਾਜ ਜੰਗਲਾਤ ਲਿਮਟਿਡ ਅਤੇ ਅੰਮ੍ਰਿਤ ਲਾਲ ਅਗਰਵਾਲ, ਜ਼ਿਲ੍ਹਾ ਯੋਜਨਾ ਬੋਰਡ ਵੀ ਉਹਨਾਂ ਦੇ ਨਾਲ ਸ਼ਾਮਲ ਸਨ। ਇਸ ਮੌਕੇ ਚੇਅਰਮੈਨ ਨੇ ਬੋਲਦਿਆਂ ਕਿਹਾ ਕਿ ਬੈਂਕਿੰਗ ਸੈਕਟਰ ਵਿੱਚ ਸੈਕਟਰ ਵਿੱਚ ਹੋ ਰਹੀਆਂ ਤਬਦੀਲੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੈਂਕ ਦੀਆਂ ਸ਼ਾਖਾਵਾਂ ਦੀ ਦਿੱਖ ਸੁਧਾਰੀ ਜਾ ਰਹੀ ਹੈ। ਇਸ ਤਹਿਤ ਦੋ ਹਜ਼ਾਰ ਤੇਈ ਚੌਵੀ ਦੌਰਾਨ ਬ੍ਰਾਂਚ ਦਾਣਾ ਮੰਡੀ ਬਠਿੰਡਾ ਦੀ ਨਵੀਂ ਬਿਲਡਿੰਗ ਬਣਨੀ ਸ਼ੁਰੂ ਹੋਈ, ਜਿਸ ਦਾ ਅੱਜ ਉਹਨਾਂ ਵੱਲੋਂ ਆਪਣਾ ਇਹਨਾਂ ਵੱਲੋਂ ਉਦਘਾਟਨ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਦੇ ਨਾਲ ਨਾਲ ਪੱਕਾ ਕਲਾਂ, ਸ਼ੇਖੂਪੁਰਾ, ਤਿਉਣਾ ਆਪਣਾ ਇਹਨਾਂ ਬ੍ਰਾਂਚਾਂ ਦੇ ਬ੍ਰਾਂਚਾਂ ਦੀ ਵੀ ਰੈਨੋਵੇਸ਼ਨ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕਿਸਾਨਾਂ ਅਤੇ ਹੋਰ ਗ੍ਰਾਹਕਾਂ ਦੀ ਲੋੜ ਅਨੁਸਾਰ ਵੱਖ-ਵੱਖ ਕਰਜ਼ਾ ਸਕੀਮਾਂ ਜਾਰੀ ਕੀਤੀਆਂ ਗਈਆਂ ਹਨ ਅਤੇ ਵੱਖ-ਵੱਖ ਸਹੂਲਤਾਂ ਦੇਣ ਲਈ ਪੰਜਾਬ ਸਰਕਾਰ ਵਚਨਬੱਧ ਹੈ।
ਅੱਜ ਜੋ ਨਵੀਂ ਇਸ ਬਿਲਡਿੰਗ ਦਾ ਉਦਘਾਟਨ ਕੀਤਾ ਕੋਆਪਰੇਟਿਵ ਬੈਂਕ ਦਾ, ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਦੀ ਪੰਜਾਬ ਦੇ ਵਿੱਚ ਆਈ ਹੈ, ਉਦੋਂ ਤੋਂ ਲੈ ਕੇ ਲਗਾਤਾਰ ਡਿਵੈਲਪਮੈਂਟ ਦੇ ਕੰਮ ਚੱਲ ਰਹੇ, ਚਾਹੇ ਸਕੂਲਾਂ ਦੇ ਆ, ਚਾਹੇ ਬੈਂਕਾਂ ਦੇ ਆ, ਚਾਹੇ ਹਸਪੀਟਲ ਦੇ ਆ। ਇੱਕ ਮੈਨੂੰ ਬੜੀ ਅੱਜ ਨਮੋਸ਼ੀ ਹੋਈ ਕਿ ਕਾਂਗਰਸ ਪਾਰਟੀ ਦੇ ਕਿਸੇ ਨੁਮਾਇੰਦੇ ਨੇ ਖਬਰ ਲਗਾਈ ਕਿ ਇਹ ਸਾਡੀ ਬੈਂਕ ਆ ਜਿਹੜੀ ਸਾਡੀ ਸਰਕਾਰ ਵੇਲੇ ਬਣੀ ਹੈ। ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਜਿਹੜਾ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਸ ਬੈਂਕ ਦੀ ਪਹਿਲਾਂ ਫਾਊਂਡੇਸ਼ਨ ਜਿਹੜੀ ਇੱਟ ਲਗਾਈ ਗਈ ਹੈ, ਉਸੇ ਇਸੇ ਸਰਕਾਰ ਦੇ ਵਿੱਚ ਨਕਸ਼ਾ ਪਾਸ ਕਰਵਾ ਕਰਵਾਇਆ ਗਿਆ ਤੇ ਇਸੇ ਜਿਹੜੀ ਸਰਕਾਰ ਦੇ ਵਿੱਚ ਜਿਹੜੀ ਬੈਂਕ ਬਣਾਈ ਗਈ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀ ਡਿਵੈਲਪਮੈਂਟਸ ਦੇ ਅਗੇਂਸਟ ਗਲਤ ਬਿਆਨ ਦੇਣਾ, ਉਹ ਮਾੜੀ ਮਾਨਸਿਕਤਾ ਦੀ ਨਿਸ਼ਾਨੀ ਹੈ। ਇਹ ਬੈਂਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਣੀ ਹੈ ਔਰ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਜਿਸ ਤਰ੍ਹਾਂ ਦੇ ਨਾਲ ਵੀ ਡਿਵੈਲਪਮੈਂਟ ਹੋ ਰਹੀ ਹੈ, ਉਹਦਾ ਜੋ ਵਿਰੋਧ ਕਰਨਾ, ਕਰਾਉਣਾ ਜਾਂ ਖੁਦ ਗਲਤ ਖਬਰਾਂ ਲਾਉਣੀਆਂ। ਇਸ ਕਰਕੇ ਇਸ ਤਰ੍ਹਾਂ ਦੀ ਜਿਹੜੀ ਘਟੀਆ ਰਾਜਨੀਤੀ ਨਹੀਂ ਚਾਹੀਦੀ। ਜੋ ਡਿਵੈਲਪਮੈਂਟ ਅਸੀਂ ਕਰ ਰਹੇ ਹਾਂ, ਸਰਕਾਰ ਕਰ ਰਹੀ ਹੈ, ਉਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਜਿਹੜੇ ਉਹਨਾਂ ਦੇ ਸਾਧਨ ਸੰਪੰਨ ਜਿਹੜਾ ਉਹਨਾਂ ਨੂੰ ਜਿਹੜੇ ਸੁੱਖ ਮਿਲ ਸਕੇ।
ਧੰਨਵਾਦ ਕਰਦੇ ਹਾਂ ਚੇਅਰਮੈਨ ਸਾਹਿਬ ਦਾ, ਐਮਐਲਏ ਸਾਹਿਬ ਦਾ, ਸਾਡੇ ਸਾਰੇ ਜਿਹੜੇ ਮੋਹਤਬਾਰ ਆ ਬਠਿੰਡੇ ਜ਼ਿਲ੍ਹੇ ਦੇ, ਕਿ ਉਹਨਾਂ ਨੇ ਸਾਡਾ ਜਿੱਥੇ ਆ ਕੇ ਸ਼ੋਭਾ ਵਧਾਈ ਆ। ਅਸੀਂ ਇਹ ਜਿਹੜੀ ਬਿਲਡਿੰਗ ਆ, ਇਹ ਅਸੀਂ ਇਸ ਹਿਸਾਬ ਨਾਲ ਡਿਜ਼ਾਈਨ ਕਰਾਈ ਆ ਕਿ ਆਉਣ ਵਾਲੇ ਸਮੇਂ 'ਚ ਇੱਥੇ ਲੋਕਰ ਵੀ ਲਾਵਾਂਗੇ ਅਸੀਂ, ਔਰ ਜੇ ਅਸੀਂ ਕੱਲ੍ਹ ਨੂੰ ਗੋਲਡ ਲੋਨ ਵਗੈਰਾ ਦਾ ਕਰਾਂਗੇ ਤਾਂ ਉਹਦੇ ਵਿੱਚ ਵੀ ਅਸੀਂ ਲੋਕਰ ਵਗੈਰਾ ਰੱਖ ਰਹੇ ਹਾਂ। ਔਰ ਉਮੀਦ ਕਰਦੇ ਹਾਂ ਅਸੀਂ ਕਿ ਇਹੋ ਜਿਹਾ ਹੋਰ ਵੀ ਜਿਹੜੀਆਂ ਸਾਡੀਆਂ ਬ੍ਰਾਂਚਿਸ ਆ, ਉਹ ਸਾਰੀਆਂ ਅਪਗ੍ਰੇਡ ਕਰਾਂਗੇ ਅਸੀਂ।
ਕਿਸਾਨਾਂ ਦੇ ਲਈ ਕੀ ਖਾਸ ਜੀ ਗੱਲ ਕਰੀਏ?
ਕਿਸਾਨਾਂ ਵਾਸਤੇ ਅਸੀਂ ਜਿਹੜਾ ਹੈਗਾ ਐਮਸੀਐਲ ਲਿਮਟ ਹੁੰਦੀ ਆ, ਉਹ ਹੱਦ ਕਰਜ਼ਾ ਅਸੀਂ ਵਧਾਇਆ ਕਿ ਛੇ ਪਰਸੈਂਟ, ਉਹ ਛਿਆਲੀ ਹਜ਼ਾਰ ਰੁਪਇਆ ਪਰ ਏਕੜ ਸਾਲ ਦਾ ਸਾਲਾਨਾ ਅਸੀਂ ਕਰਜ਼ਾ ਦਿਆ ਕਰਾਂਗੇ, ਔਰ ਕਿਸਾਨ ਆਪਦਾ ਜਿਹੜਾ ਹੈਗਾ ਇੱਥੋਂ ਆ ਕੇ ਲੈ ਸਕਦੇ ਆ ਕਰਜ਼ਾ।
ਕੋ ਅੱਜ ਬਠਿੰਡਾ ਵਿਖੇ ਜੋ ਨਵੀਂ ਬ੍ਰਾਂਚ ਦਾ ਅੱਜ ਉਦਘਾਟਨ ਕਰਨ ਆਏ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਡਿਪਾਰਟਮੈਂਟ ਉਹ ਦੇਖ ਰਹੇ ਹੈ ਕੋਆਪਰੇਟਿਵ ਜਿਹੜਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਬਠਿੰਡਾ ਤੋਂ ਸ਼ੁਰੂਆਤ ਕੀਤੀ ਹੈ। ਜਿੰਨੀਆਂ ਵੀ ਬਿਲਡਿੰਗਾਂ ਜੋ ਖਸਤਾ ਹਾਲਤ ਜਿਨ੍ਹਾਂ ਦੀ ਹੋਈ ਵੀ ਹੈ, ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵਧੀਆ ਢੰਗ ਨਾਲ ਉਹਨੂੰ ਤਿਆਰ ਕਰਾ ਕੇ ਤੇ ਕਰਾਵਾਂਗੇ। ਹੁਣ ਇਸ ਬ੍ਰਾਂਚ ਤੋਂ ਬਾਅਦ ਬਠਿੰਡਾ ਜ਼ਿਲ੍ਹੇ ਦੇ ਵਿੱਚ ਆਪਣਾ ਪੱਕਾ ਪੱਕੇ ਕਲਾਂ ਤੇ ਸ਼ੇਖਪੁਰ, ਉੱਥੇ ਵੀ ਟਿਵਾਣਾ ਟਿਵਾਣਾ ਵੀ ਤਿਆਰ ਹੈ, ਟਿਵਾਣਾ ਵੀ ਤਿਆਰ ਹੈ। ਅਸੀਂ ਇਹ ਬ੍ਰਾਂਚਾਂ ਦਾ ਵੀ ਉਦਘਾਟਨ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਇਹ ਕਰਾਂਗੇ ਤੇ ਵਧੀਆ ਸਿਸਟਮ ਜੋ ਇੱਥੇ ਲਿਆ ਕੇ ਬ੍ਰਾਂਚਾਂ ਦਾ ਤੇ ਲੋਕਾਂ ਨੂੰ
ਕਿਸਾਨਾਂ ਦੇ ਲਈ ਕੀ ਖਾਸ ਹੈ ਜੀ?
ਦੇਖੋ, ਕਿਸਾਨ ਜਿਹੜਾ ਹੈਗਾ ਕੋਆਪਰੇਟਿਵ ਦੇ ਨਾਲ ਜੁੜਿਆ ਹੈ, ਕੋਆਪਰੇਟਿਵ ਬੈਂਕਾਂ ਦੇ ਨਾਲ। ਇਹ ਸੁਸਾਇਟੀਆਂ ਸਾਡੀਆਂ ਇੱਥੇ ਦੋ ਸੌ ਦੇ ਲਗਭਗ ਸੁਸਾਇਟੀਆਂ ਜਿਹੜੀਆਂ ਬਠਿੰਡਾ ਜ਼ਿਲ੍ਹੇ ਦੀਆਂ, ਉਹ ਸਾਡੇ ਨਾਲ ਜੁੜੀਆਂ ਹੋਈਆਂ ਕੋਆਪਰੇਟਿਵ ਬੈਂਕਾਂ ਨਾਲ, ਤੇ ਉਹਨਾਂ ਨੂੰ ਜਿੰਨੇ ਵੱਧ ਤੋਂ ਵੱਧ ਸਹੂਲਤਾਂ ਦੇ ਰਹੇ ਹੈ ਤੇ ਕਿਸਾਨਾਂ ਨੂੰ ਬਹੁਤ ਘੱਟ ਰ- ਕਰਜ਼ੇ ਤੇ ਆ ਜਿਹੜਾ ਆਪਣਾ ਵਿਆਜ ਦਰ ਤੇ ਕਰਜ਼ਾ ਦੇ ਰਹੇ ਹੈ। ਕੇਸੀਸੀ ਲਿਮਟਾਂ ਚੱਲ ਰਹੀਆਂ, ਹੋਮ ਲੋਨ ਚੱਲ ਰਹੇ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਹੋਰ ਵੀ ਉਹਨਾਂ ਨੂੰ ਜਿਹੜੀਆਂ ਵੱਧ ਤੋਂ ਵੱਧ ਕਿਸਾਨਾਂ ਨੂੰ ਸਹੂਲਤਾਂ ਦੇ ਸਕੀਏ, ਅਸੀਂ ਇਹਦਾ ਸਾਰਾ ਉਪਰਾਲਾ ਕਰ ਰਹੇ ਹਾਂ। ਅਸੀਂ ਐਮਡੀ ਸਾਹਿਬ ਸਾਡੇ ਖੜੇ ਹੈ, ਜਿੰਨਾ ਵੀ ਅਸੀਂ ਵੱਧ ਤੋਂ ਵੱਧ ਅਸੀਂ ਕਰ ਸਕਦੇ ਹਾਂ, ਵੱਧ ਤੋਂ ਵੱਧ।
ਅਸੀਂ ਅੱਜ ਬਠਿੰਡੇ ਸਾਡੇ ਚੇਅਰਮੈਨ ਸਾਹਿਬ ਬਾਮ ਸਾਹਿਬ ਆਏ ਨੇ। ਬਠਿੰਡੇ 'ਚ ਅਸੀਂ ਇਸ ਬੈਂਕ ਦੀ ਬ੍ਰਾਂਚ ਦਾ ਉਦਘਾਟਨ ਕੋਆਪਰੇਟਿਵ ਬੈਂਕ ਦੀ ਬਠਿੰਡਾ ਕੁਝ ਕਰਕੇ ਗਏ ਨੇ। ਬਹੁਤ ਲੰਬੇ ਸਮੇਂ ਤੋਂ ਇਹਦੀ ਲੋੜ ਸੀ। ਇਹ ਪਹਿਲਾਂ ਜਿੱਥੇ ਬੈਂਕ ਸੀ, ਉਹ ਬੜੀ ਖਸਤਾ ਹਾਲਤ ਸੀ। ਲੋਕ ਮਹਿਸੂਸ ਕਰਦੇ ਸੀ ਕਿ ਐਡੀ ਮਾੜੀ ਬਿਲਡਿੰਗ ਦੇ ਵਿੱਚ ਜਿਹੜੇ ਕਰਮਚਾਰੀ ਬੈਠੇ ਕੰਮ ਕਰ ਰਹੇ ਨੇ ਜਾਂ ਜਿਹੜੇ ਆਉਣ ਵਾਲੇ ਲੋਕ ਸੀ, ਉਹ ਵੀ ਇਹ ਮਹਿਸੂਸ ਕਰਦੇ ਸੀ ਕਿ ਕਦੇ ਕੋਈ ਘਟਨਾ ਨਾ ਹੋ ਜਾਏ। ਸਾਡੀ ਸਰਕਾਰ ਨੇ ਇਹ ਜਗ੍ਹਾ ਬੇਸ਼ੱਕ ਸਰਕਾਰ ਨੇ ਪਹਿਲਾਂ ਹੀ ਅਕਵਾਇਰ ਕੀਤੀ ਵੀ ਸੀ, ਪਰ ਲੰਬਾ ਸਮਾਂ ਚਾਹੀਦਾ ਸੀ। ਨਾਲੇ ਤਾਂ ਉੱਥੇ ਕਿਰਾਇਆ ਦੇਈਏ, ਸਾਨੂੰ ਆਪ ਦੀ ਬਿਲਡਿੰਗ ਬਣਾਉਣੀ ਚਾਹੀਦੀ ਸੀ। ਇੰਨੇ ਲੰਮਾ ਸਮਾਂ ਕਿਰਾਇਆ ਨਹੀਂ ਸੀ ਦੇਣਾ ਚਾਹੀਦਾ, ਕਿਉਂਕਿ ਸਰਕਾਰਾਂ ਦੀ ਨੀਤ ਔਰ ਨੀਤੀ ਠੀਕ ਨਹੀਂ ਸੀ। ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜਦੋਂ ਆਈ ਹੈ ਸਾਡੀ ਸਰਕਾਰ ਨੇ, ਇਹ ਸਾਰੀਆਂ ਇਹਦਾ ਸਮੀਖਿਆ ਕੀਤੀ ਹੈ ਪੰਜਾਬ ਪੱਧਰ ਦੇ ਉੱਤੇ, ਕਿਉਂਕਿ ਮਹਿਕਮਾ ਸੀਐਮ ਸਾਹਿਬ ਕੋਲ ਹੈ। ਜਿੱਥੇ ਕਿਤੇ ਵੀ ਬ੍ਰਾਂਚਾਂ ਦੀ ਘਾਟ ਹੈ ਜਾਂ ਬ੍ਰਾਂਚਾਂ ਹੋਰ ਬਣਾਉਣ ਵਾਲੀਆਂ ਨੇ, ਜਿਵੇਂ ਇੱਥੇ ਬਹੁਤ ਵਧੀਆ ਬ੍ਰਾਂਚ ਬਣਾ ਕੇ ਕਰਮਚਾਰੀਆਂ ਨੂੰ ਸਪੁਰਦ ਕੀਤੀ ਹੈ। ਸ਼ੇਖਪੁਰਾ, ਤਿਉਣਾ, ਤੇ ਪੱਕਾ ਕਲਾਂ ਹੋਰ ਬ੍ਰਾਂਚਾਂ ਬਣ ਰਹੀਆਂ ਨੇ। ਇਹ ਕੋਆਪਰੇਟਿਵ ਸੁਸਾਇਟੀਆਂ ਨੂੰ ਜਿੱਥੇ ਵਧੀਆ ਸੇਵਾਵਾਂ ਮੁਹੱਈਆ ਕਰਦੇ ਨੇ, ਜ਼ਿਮੀਂਦਾਰ ਤੇ ਆੜ੍ਹਤੀ ਇਹਨਾਂ ਬੈਂਕਾਂ ਦੇ ਨਾਲ ਜੁੜਿਆ ਹੋਇਆ। ਵੱਖ-ਵੱਖ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਰੇਟ ਆਫ ਇੰਟਰਸਟ ਹੈ ਲੋਨ ਦੇ, ਉਹ ਦਿੱਤੇ ਜਾ ਰਹੇ ਨੇ। ਮੈਂ ਸਮਝਦਾ ਇੱਥੇ ਜਿਹੜੀ ਸਰਵਿਸ ਦੇਣੀ ਹੈ, ਜੇ ਇੱਥੋਂ ਲੈ ਕੇ ਕੋਈ ਕੈਸ਼ ਫਲੋ ਦੂਰ ਡਿਪੋਜ਼ਿਟ ਕਰਾਉਣ ਜਾਂਦਾ, ਉਹ ਕਈ ਵਾਰ ਮਹਿਸੂਸ ਕਰਦਾ ਸੀ, ਡਰ ਮਹਿਸੂਸ ਕਰਦਾ ਸੀ ਕਿ ਕੈਸ਼ ਦੇ ਵਿੱਚ ਮੇਰੇ ਨਾਲ ਕੋਈ ਗੜਬੜ ਨਾ ਹੋ ਜਾਏ ਰਸਤੇ ਦੇ ਵਿੱਚ। ਹੁਣ ਸਾਰੀ ਮੰਡੀ ਦੇ ਵਿੱਚ ਹੈ, ਬਹੁਤ ਵੱਡੀ ਸਹੂਲਤ ਹੈ ਲੋਕਾਂ ਨੂੰ। ਮੈਂ ਆਸ ਕਰਦਾ ਬੈਂਕ ਆਉਣ ਵਾਲੇ ਸਮੇਂ 'ਚ ਅੱਜ ਇਹ ਜਿੱਥੇ ਤੀਹ ਕਰੋੜ ਦੇ ਡਿਪੋਜ਼ਿਟ ਜਾਂ ਵੀਹ ਕਰੋੜ ਦੇ ਲੋਨ ਤੇ ਐਡਵਾਂਸ ਤੇ ਖੜ੍ਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪ੍ਰਾਈਵੇਟ ਬੈਂਕਸ ਹੈ, ਜਿਹੜੀਆਂ ਆਪਦੇ ਆਪ ਨੂੰ ਸਮਝਦੇ ਕਿ ਅਸੀਂ ਵਧੀਆ ਸਰਵਿਸ ਦੇ ਰਹੇ ਹਾਂ, ਇਹ ਉਸ ਤੋਂ ਵਧੀਆ ਸਰਵਿਸ ਦੇ ਕੇ ਆਉਣ ਵਾਲੇ ਸਮੇਂ 'ਚ ਹੋਰ ਤਰੱਕੀ ਕਰੇਗੀ। ਡਿਪੋਜ਼ਿਟ ਵੀ ਵਧੇਗਾ, ਕਿਸਾਨਾਂ ਨੂੰ ਐਡਵਾਂਸ ਵੀ ਵਧੇਗਾ, ਆੜ੍ਹਤੀਆਂ ਨੂੰ ਵੀ ਇਹਦਾ ਫਾਇਦਾ।